ਬੱਚਿਓ, ਕਿੱਥੋਂ ਆਏ ਹੋਗੇ?
ਅਸੀਂ ਸੁਨਾਮ ਸ਼ਹਿਰ ਤੋਂ ਆਏ ਹਾਂ ਜੀ, ਜਿੱਥੇ ਸ਼ਹੀਦ ਊਧਮ ਸਿੰਘ ਸੀਗੇ ਸਾਡੇ
ਨਹੀਂ, ਮੈਂ ਤੁਹਾਨੂੰ ਵਿੱਚ ਰੋਕਦੀ ਹਾਂ। ਬੱਚਿਓ, ਤੁਹਾਡਾ ਨਾਮ?
ਸਰ, ਮੇਰਾ ਨਾਮ ਖੁਸ਼ੀ ਹੈ।
ਅੱਛਾ, ਤੁਹਾਡਾ ਬੱਚੇ?
ਮੇਰਾ ਨਾਮ ਹਰਦੀਪ ਹੈ।
ਹਾਂਜੀ, ਹੁਣ ਬੋਲੋ ਬੱਚਿਓ।
ਤੋਂ ਜਾਨ ਬਚਾਉਣ ਲਈ ਲੋਕ ਭੱਜਦੇ ਭੱਜਦੇ ਇਸ ਖੂਹ ਵਿੱਚ ਡਿੱਗ ਪਏ। ਇਸ ਖੂਹ ਵਿੱਚੋਂ ਕਰੀਬ 120 ਲਾਸ਼ਾਂ ਬਰਾਮਦ ਹੋਈਆਂ ਸਨ।
ਉਹਨਾਂ ਨੇ ਉਸ ਧਰਤੀ ਤੇ, ਅਸੀਂ ਉਸ ਧਰਤੀ ਤੋਂ ਬਹੁਤ ਉਤਸ਼ਾਹਿਤ ਹਾਂ ਕਿ ਹਾਂ, ਸਾਨੂੰ ਆਪਣੇ ਆਪ ਤੇ ਮਾਣ ਹੈ ਕਿ ਅਸੀਂ ਉਸ ਧਰਤੀ ਤੇ ਆਂਗੇ। ਅਸੀਂ ਸ਼ਹੀਦ ਊਧਮ ਸਿੰਘ ਜੀ ਦੇ ਸ਼ਹਿਰ ਤੋਂ ਆਂਗੇ।
ਵਾਰਸ ਆਂ ਪੁੱਤ ਆਪਾਂ, ਠੀਕ ਆ। ਹਾਂਜੀ, ਅੱਗੇ ਜੀ, ਆਪਾਂ ਅੱਜ ਜਿਲਿਆਂਵਾਲਾ ਬਾਗ ਵੇਖ ਰਹੇ ਹਾਂਗੇ। ਇੱਥੇ ਦਾ ਕੋਈ ਕਿੱਸਾ ਜੋ ਵੀ ਹਨਾ ਉਸ ਟਾਈਮ ਹੋਇਆ ਉਰੇ, ਮਤਲਬ ਉਹਦੇ ਬਾਰੇ ਕੁਝ ਜਾਣਕਾਰੀ ਹੈਗੀ ਹੈ ਤੁਹਾਨੂੰ?
ਇੱਥੇ ਜਲਿਆਂਵਾਲਾ ਬਾਗ ਹੱਤਿਆਕਾਂਡ, ਮਤਲਬ ਆਪਾਂ ਸਭ ਨੂੰ ਕਿਤੇ ਨਾ ਕਿਤੇ ਤਾਂ ਪਤਾ ਹੀ ਹੈ, ਪਰ ਫਿਰ ਵੀ ਇੱਥੇ ਜੇ ਆਪਾਂ ਆ ਕੇ ਦੇਖਦੇ ਹਾਂ ਤਾਂ ਗੱਲ ਹੋਰ ਹੁੰਦੀ ਹੈ ਕਿ ਹਾਂ, ਆਪਾਂ ਇੱਕ ਉਹ ਮੰਜ਼ਰ ਲੈ ਕੇ ਆਉਂਦੇ ਹਾਂ ਆਪਣੀਆਂ ਅੱਖਾਂ ਸਾਹਮਣੇ, ਜੋ ਆਪਾਂ ਨੂੰ ਅੰਦਰੋਂ ਵੀ ਝੰਜੋੜ ਕੇ ਰੱਖ ਦਿੰਦਾ ਕਿ ਉਸ ਟਾਈਮ ਕੀ ਹਾਲਾਤ ਹੋਣਗੇ ਇੱਥੇ ਦੇ, ਕਿ ਮਤਲਬ ਇੱਥੇ ਵੀ ਇੰਨੀ ਦੁਨੀਆ ਭੱਜਦੇ ਭੱਜਦੇ ਸਾਡੇ ਪਿੱਛੇ ਖੂਹ।